ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਤੁਸੀਂ ਕਿਵੇਂ ਹੋ ਜੀ? ਠੀਕ ਠਾਕ ਹੋ? ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ। ਅੱਜ ਜੀ ਮੈਂ ਤੁਹਾਡੇ ਲਈ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਕਾਟਨ ਦੇ, ਗ੍ਰੇਸ ਕਾਟਨ ਦੇ ਬਹੁਤ ਹੀ ਪਿਆਰੇ ਸੂਟ ਲੈ ਕੇ ਆਈ ਹਾਂ, ਜਿਨ੍ਹਾਂ ਦੀ ਰੇਂਜ ਵੀ ਬਹੁਤ ਘੱਟ ਹੈ। ਤੁਸੀਂ ਸੂਟ ਜ਼ਰੂਰ ਦੇਖਿਓ, ਆਲ ਓਵਰ ਸੂਟ ਹੋਣਗੇ। ਸ਼ਾਇਦ ਕੋਈ ਇੱਕ ਅੱਧਾ ਮੈਚਿੰਗ ਹੋਵੇ, ਪਰ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਸੂਟ ਆਲ ਓਵਰ ਹੋਣ, ਕਿਉਂਕਿ ਕੋਈ ਪੈਂਟ ਪਲਾਜੋ ਬਣਾਉਂਦਾ, ਕੋਈ ਸਰਾਰਾ, ਕੋਈ ਗਰਾਰਾ, ਕੋਈ ਸਲਵਾਰ ਮੈਚਿੰਗ 'ਚ ਥੋੜ੍ਹਾ ਕਈ ਵਾਰ ਕੱਪੜਾ ਘੱਟ ਹੁੰਦਾ ਹੈ, ਪ੍ਰੋਬਲਮ ਹੋ ਜਾਂਦੀ ਹੈ ਜੀ। ਫਸਟ ਜਿਹੜਾ ਮੈਂ ਅੱਜ ਤੁਹਾਨੂੰ ਫਸਟ ਸੂਟ ਦਿਖਾਉਂਗੀ ਜੀ, ਉਹ ਹੈ ਵਾਈਟ ਕਲਰ ਦਾ। ਵਾਈਟ ਕਲਰ ਦਾ ਤੁਹਾਨੂੰ ਸੂਟ ਮਿਲੂਗਾ ਜੀ। ਬਹੁਤ ਹੀ ਪਿਆਰਾ ਵਾਈਟ ਕਲਰ ਦਾ ਸੂਟ ਹੈ ਜੀ। ਚੈੱਕ ਕਰੋ ਜੀ, ਵਾਈਟ ਕਲਰ ਦਾ ਸੂਟ ਹੈ। ਦੇਖੋ ਜੀ, ਬਹੁਤ ਸੋਹਣੀ, ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਲਾਈ ਵੀ ਹੈ, ਬਹੁਤ ਸੋਹਣੀ ਕਾਟਨ, ਠੀਕ ਹੈ ਜੀ, ਬਹੁਤ ਸੋਹਣੀ ਕਾਟਨ ਹੈ ਜੀ। ਇਹ ਹੈਗਾ ਜੀ ਇਹਦੇ ਗਲੇ ਦਾ ਵਰਕ। ਗਲੇ ਦਾ ਵਰਕ ਤੁਹਾਨੂੰ ਐਦਾਂ ਮਿਲੂਗਾ ਜੀ। ਪੂਰਾ ਤੁਹਾਨੂੰ ਪੰਜ ਮੀਟਰ ਕੱਪੜਾ ਮਿਲੂਗਾ ਜੀ। ਆਹ ਦੇਖੋ ਜੀ, ਕਿੰਨਾ ਪਿਆਰਾ ਸੂਟ ਹੈ। ਗਲੇ ਦਾ ਵਰਕ ਬਣਿਆ ਹੋਇਆ ਜੀ, ਇਹ ਵੀ ਇੱਕ ਵਰਕ ਹੋਇਆ ਹੋਇਆ ਜੀ। ਉਹ ਫਰੰਟ, ਇਹ ਫਰੰਟ ਪੱਲੇ ਤੇ ਆਊਗਾ ਜੀ। ਦੇਖੋ, ਇਹ ਮੇਰੀਆਂ ਭੈਣਾਂ ਆਰਾਮ ਨਾਲ ਸੂਟ ਪਾ ਸਕਦੀਆਂ ਜੀ। ਬਹੁਤ ਹੀ ਪਿਆਰਾ ਗਰਮੀਆਂ ਵਾਲਾ ਸੂਟ ਹੈ ਜੀ। ਬਿਲਕੁਲ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ, ਬਿਲਕੁਲ ਵੀ ਇਹਦੇ ਵਿੱਚ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ, ਠੀਕ ਹੈ। ਇਹ ਇਹਦੇ ਬਾਹਾਂ ਤੇ ਕੰਮ ਆਊਗਾ ਜੀ। ਚੈੱਕ ਕਰੋ ਜੀ, ਇਹ ਇਹਦੀਆਂ ਬਾਹਾਂ ਤੇ ਕੰਮ ਆਊਗਾ ਜੀ। ਇਹ ਐਨ ਗਰਲਿਸ਼ ਲੁੱਕ ਵਾਲਾ ਸੂਟ ਹੈ ਜੀ। ਇਹਨੂੰ ਡੇਲੀ ਵੇਅਰ ਵੇਅਰ ਕਾਲਜ ਨੂੰ ਵੀ ਕੁੜੀਆਂ ਆਰਾਮ ਨਾਲ ਪਾ ਸਕਦੀਆਂ ਜੀ। ਇਹ ਇਹਦੇ ਬਾਟਮ ਤੇ ਕਰ, ਜੇ ਤੁਸੀਂ ਪਲਾਜੋ ਤੇ ਕਰਨਾ ਹੈ ਤਾਂ ਇਹ ਵਰਕ ਪਲਾਜੋ ਤੇ ਕਰ ਸਕਦੇ ਆ, ਬਾਜੂ ਤੇ ਕਰਨਾ ਹੈ ਤਾਂ ਬਾਜੂ ਤੇ ਕਰ ਸਕਦੇ ਆ। ਬਹੁਤ ਹੀ ਪਿਆਰਾ ਸੂਟ ਹੈ ਜੀ ਵਾਈਟ ਕਲਰ ਦਾ, ਬਹੁਤ ਸੋਹਣਾ ਸੂਟ ਹੈ ਜੀ। ਕਿਸੇ ਵੀ ਮੇਰੀ ਭੈਣ ਨੂੰ ਇਸ ਦੀ ਨੀਡ ਹੋਵੇ ਤਾਂ ਕੱਪੜੇ ਦੀ ਕੋਈ ਕੰਫਿਊਜ਼ਨ ਨਹੀਂ ਹੈਗੀ ਜੀ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ, ਬਹੁਤ ਫਾਈਨ ਕੱਪੜਾ ਹੈ ਜੀ। ਇਹਦੇ ਨਾਲ ਬਲੈਕ ਦੁਪੱਟਾ ਲਗਾਇਆ ਹੋਇਆ ਜੀ, ਪਿਓਰ ਦਾ, ਪਿਓਰ ਦਾ ਦੁਪੱਟਾ ਲੱਗਿਆ ਹੋਇਆ ਜੀ। ਦੇਖੋ ਜੀ, ਇਹ ਤਾਂ ਕਿਸੇ ਆਂਟੀ ਨੇ ਸੂਟ ਪਾਉਣਾ ਹੈ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ। ਦੁਪੱਟੇ ਦੇ ਚਾਰੇ ਪਾਸੇ ਇੱਦਾਂ ਚਾਰੇ ਪਾਸੇ ਵਰਕ ਹੋਇਆ ਹੋਇਆ ਜੀ। ਦੇਖੋ, ਸੇਮ ਫਰੰਟ ਕੱਟ ਵਰਕ ਦੇ ਨਾਲ ਦੁਪੱਟੇ ਤੇ ਵਰਕ ਹੋਇਆ ਹੋਇਆ ਜੀ, ਕੱਟ ਵਰਕ ਨਾਲ ਵਰਕ ਹੋਇਆ ਹੋਇਆ ਜੀ, ਮਸ਼ੀਨੀ ਵਰਕ ਹੈ ਜੀ। ਬਹੁਤ ਹੀ ਸੋਹਣਾ ਬਲੈਕ ਇਹਦੇ ਨਾਲ ਦੁਪੱਟਾ ਲਾਇਆ ਹੋਇਆ ਜੀ, ਬਹੁਤ ਪਿਆਰਾ ਬਲੈਕ ਦੁਪੱਟਾ। ਇਹ ਹੋ ਗਿਆ ਜੀ ਫਸਟ ਸੂਟ, ਵਾਈਟ ਕਲਰ ਦਾ ਸੂਟ ਹੈ ਜੀ ਇਹ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੋਵੇ ਤਾਂ ਲੈ ਸਕਦੀ ਹੈ। ਦੂਜਾ ਕਲਰ ਹੈਗਾ ਜੀ ਪੈਰਟ ਕਲਰ ਦਾ, ਪੈਰਟ ਕਲਰ ਦਾ ਸੂਟ ਹੈ ਜੀ। ਪੰਜ ਮੀਟਰ ਤੁਹਾਨੂੰ ਕੱਪੜਾ ਮਿਲੂਗਾ ਜੀ।
ਪੰਜ ਮੀਟਰ। ਇਹ ਫਰੰਟ ਤੇ ਵਰਕ ਹੋਇਆ ਵਾ ਜੀ। ਵਰਕ ਦੀ ਗੱਲ ਕਰੋ ਜੀ, ਦੇਖੋ ਕਿੰਨਾ ਸੋਹਣਾ ਫਿਨਿਸ਼ਿੰਗ ਨਾਲ ਵਰਕ ਹੋਇਆ ਵਾ। ਇਹ ਅਸੀਂ ਖੁਦ ਕੱਪੜਾ ਲਿਆ ਕੇ ਸੂਟ ਤਿਆਰ ਕਰਾਏ ਹੋਏ ਆ ਜੀ ਪੂਰਾ, ਮਤਲਬ ਐਦਾਂ ਸੋਚ ਕੇ ਵੀ ਲਾਈਨਿੰਗ ਦੀ ਜ਼ਰੂਰਤ ਨਾ ਹੋਵੇ। ਬਹੁਤ ਸੋਹਣਾ ਕੱਪੜਾ ਹੈ ਜੀ, ਬਹੁਤ ਹੀ ਪਿਆਰਾ। ਤੁਸੀਂ ਇਹ ਫੰਕਸ਼ਨ 'ਚ ਵੀ ਪਾ ਸਕਦੇ ਆ, ਡੇਲੀ ਵੇਅਰ 'ਚ ਵੀ ਪਾ ਸਕਦੇ ਆ। ਇਹ ਨਹੀਂ ਹੈ ਤੁਹਾਡੇ ਪੈਸਿਆਂ ਦੀ ਵੇਸਟਿੰਗ ਹੈ। ਬਹੁਤ ਹੀ ਸੋਹਣਾ ਹੈਂਡ, ਆ ਦੇਖੋ ਮਸ਼ੀਨੀ ਵਰਕ ਹੋਇਆ ਵਾ। ਇਹ ਵੀ ਤੁਹਾਨੂੰ ਕੱਪੜਾ ਪੂਰਾ ਪੰਜ ਮੀਟਰ ਮਿਲੂਗਾ। ਇਹ ਮਿਲੂਗਾ ਜੀ ਉਹਦਾ ਬਾਜ਼ੂ ਦਾ, ਇਹ ਬਾਜ਼ੂ ਦਾ ਵਰਕ ਹੈ ਜੀ, ਬਾਜ਼ੂ ਦਾ ਵਰਕ ਹੈ ਜੀ ਇਹ, ਠੀਕ ਹੈ। ਪੂਰਾ ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਕਿਸੇ ਮੇਰੀ ਭੈਣ ਨੂੰ ਇਹਦੀ ਜ਼ਰੂਰਤ ਹੋਵੇ ਤਾਂ ਤੁਸੀਂ ਲੈ ਸਕਦੇ ਆ, ਠੀਕ ਹੈ ਜੀ। ਜਿਹੜਾ ਇਹਦੇ ਨਾਲ ਦੁਪੱਟਾ ਲਾਇਆ ਵਾ, ਅਸੀਂ ਕੰਟਰਾਸਟ ਨਹੀਂ ਕਰਿਆ ਕਿਉਂਕਿ ਸੇਮ ਸੇਮ ਪੈਰਟ ਕਲਰ ਦਾ ਹੀ ਦੁਪੱਟਾ ਲਾਇਆ। ਜੇ ਅਸੀਂ ਇਹਦੇ ਨਾਲ ਮਜੈਂਟਾ ਜਾਂ ਪਿੰਕ ਕਲਰ ਦੀ ਲਾਉਣ ਦੀ ਕੋਸ਼ਿਸ਼ ਕਰਦੇ ਤਾਂ ਸੂਟ ਥੋੜ੍ਹਾ ਹੋਰ ਲੁੱਕ ਦੇਣੀ ਸੀ ਸੂਟ ਨੇ, ਪਰ ਇਹ ਡਾਰਕ ਕਲਰ ਸੀ, ਇਹਦੇ ਨਾਲ ਅਸੀਂ ਇਹੀ ਕਲਰ ਦਾ ਦੁਪੱਟਾ ਰੱਖਿਆ। ਵਾਈਟ ਕਲਰ ਥੋੜ੍ਹੀ ਗਰਮੀਆਂ ਕਰਕੇ ਨਾ ਇਹਨੂੰ ਵਾਈਟ ਕਲਰ ਦੀ ਲੈਸ ਦੀ ਫਿਨਿਸ਼ਿੰਗ ਦੇਤੀ, ਕਿਉਂਕਿ ਜੇ ਅਸੀਂ ਇਹਦੇ ਨਾਲ ਕਲਰਫੁਲ ਕਰਦੇ ਤਾਂ ਇਹਨੇ ਹੋਰ ਡਾਰਕ, ਦੇਖੋ ਹੋਰ ਡਾਰਕ ਲੱਗਣਾ ਸੀ। ਆਹ ਦੇਖੋ, ਇਹਨੂੰ ਵਾਈਟ ਕਲਰ ਦੀ ਲੈਸ ਦੀ ਫਿਨਿਸ਼ਿੰਗ ਦੇਤੀ ਜੀ। ਬਹੁਤ ਹੀ ਪਿਆਰਾ ਦੁਪੱਟਾ ਹੈ, ਦੇਖੋ ਜੀ, ਪੂਰਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟੇ ਦਾ ਕੱਪੜਾ ਬਹੁਤ ਸੋਹਣਾ ਦੁਪੱਟਾ ਲਗਾਇਆ ਵਾ ਨਾਲ, ਬਹੁਤ ਹੀ ਪਿਆਰਾ ਦੁਪੱਟਾ, ਐਨ ਖੁੱਲ੍ਹਾ ਡੁੱਲਾ। ਇਹ ਵੀ ਸੂਟ ਤੁਹਾਨੂੰ ਮਿਲੂਗਾ ਜੀ ਚੌਦਾਂ ਸੌ ਦਾ ਜੀ। ਫਸਟ ਸੂਟ ਸੀ ਉਹ ਵੀ ਚੌਦਾਂ ਸੌ ਦਾ ਜੀ। ਅੱਜ ਮੇਰੀਆਂ ਭੈਣਾਂ ਨੂੰ ਸਾਰੇ ਹੀ ਸੂਟ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਬਹੁਤ ਹੀ ਪਿਆਰੇ ਮਸ਼ੀਨੀ ਵਰਕ ਦੇ ਸੂਟ ਦਿਖਾਉਂਗੀ ਜੀ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਪਸੰਦ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਹੈਗਾ ਜੀ ਬਲੈਕ ਕਲਰ ਦਾ ਸੂਟ। ਕਈ ਮੇਰੀਆਂ ਭੈਣਾਂ ਨੂੰ ਬਲੈਕ ਕਲਰ ਬਹੁਤ ਫੇਵਰਟ ਹੁੰਦਾ। ਬਲੈਕ ਕਲਰ ਦਾ ਸੂਟ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਵਾ ਜੀ, ਬਹੁਤ ਹੀ ਪਿਆਰਾ ਵਰਕ ਹੋਇਆ ਵਾ ਜੀ। ਦੇਖੋ ਪੂਰਾ ਪੰਜ ਮੀਟਰ ਕੱਪੜਾ। ਅੱਜ ਵਾਲੇ ਸੂਟ ਤੁਹਾਨੂੰ ਤਕਰੀਬਨ ਸਾਰੇ ਆਲ ਓਵਰ ਹੀ ਮਿਲਣਗੇ। ਇੱਕ ਦੋ ਸੀਗੇ ਕਿਸੇ ਦੀ ਡਿਮਾਂਡ ਤੇ ਮੈਚਿੰਗ ਸੂਟ ਤਿਆਰ ਕਰਾਏ, ਲੇਕਿਨ ਸਾਰੇ ਅਸੀਂ ਮਤਲਬ ਆਲ ਓਵਰ ਸੂਟ ਹੀ। ਦੇਖੋ ਜੀ, ਇਹ ਕਢਾਈ ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈ ਜੀ, ਲੰਬੀਆਂ ਲਾਈਨਾਂ ਵਾਲੀ। ਤੁਸੀਂ ਨਾ ਵਰਕ ਚੈੱਕ ਕਰਿਆ ਕਰੋ ਜੀ, ਕਿਉਂਕਿ ਜਦ ਤੁਸੀਂ ਬਾਜ਼ਾਰ ਵਿੱਚ ਵਰਕ ਕਰਾਉਂਦੇ ਆ, ਜਿਹੜੀਆਂ ਮੇਰੀਆਂ ਭੈਣਾਂ ਕਢਾਈ ਕਰਵਾਉਣੀਆਂ, ਕਢਾਈ ਵਾਲੇ ਸੂਟਾਂ ਦੀ ਸ਼ੌਕੀਨ ਹੈ, ਉਹਨਾਂ ਨੂੰ ਰੇਟ ਸਾਰਾ ਕੁਝ ਪਤਾ ਹੁੰਦਾ ਜੀ। ਦੇਖੋ ਇਹ ਕਿੰਨਾ ਪਿਆਰਾ ਵਰਕ ਹੋਇਆ ਵਾ ਜੀ। ਇਹ ਫਰੰਟ ਪੱਲੇ ਤੇ ਵਰਕ ਹੋਇਆ ਵਾ ਜੀ। ਇਹ ਹੋ ਗਿਆ ਗਲੇ ਦਾ ਡਿਜ਼ਾਈਨ। ਤੁਹਾਨੂੰ ਕੁਛ ਵੀ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ, ਪ੍ਰੋਪਰ ਇਹਦਾ ਬਹੁਤ ਹੀ ਪਿਆਰਾ ਵਰਕ ਹੋਇਆ ਵਾ। ਸਿਰਫ ਇਹਨੂੰ ਤੁਸੀਂ ਪਿੰਕ ਕਲਰ ਦੀ ਜਾਂ ਪਿੰਕ ਦੀ ਲੈਸ ਲਗਾ ਕੇ ਇਹਨੂੰ ਬਹੁਤ ਸੋਹਣਾ ਤਿਆਰ ਕਰਵਾ ਸਕਦੇ ਆ। ਪਲਾਜੋ ਬਣਾਓ, ਸਲਵਾਰ ਬਣਾਓ, ਕੁਛ ਵੀ ਬਣਾਓ। ਆਹ ਦੇਖੋ ਜੀ, ਬਾਹਾਂ ਦਾ ਕਿੰਨਾ ਹੀ ਪਿਆਰਾ ਵਰਕ ਹੈ।
ਕਿਉਂਕਿ ਵਰਕ ਐਦਾਂ ਕਰਾਇਆ ਕਿ ਪਲਾਜੋ ਤੇ ਵੀ ਜਚੇ। ਐਦਾਂ ਨਹੀਂ ਹੈ ਵੀ ਇਹ ਆਪਾਂ ਬਾਜੂ ਤੇ ਹੀ ਕਰਨਾ। ਅਸੀਂ ਐਦਾਂ ਜਿਵੇਂ ਸੱਤ ਇੰਚ ਮੂਹਰੀ ਹੁੰਦੀ ਹੈ ਨਾ, ਇਹ ਪਲਾਜੋ ਪੈਂਟ ਪਲਾਜੋ ਬਣਾ ਲਓ, ਉਸ ਤੇ ਵੀ ਬਹੁਤ ਅੱਛਾ ਲੱਗੂਗਾ। ਜੇ ਤੁਸੀਂ ਇਹਨੂੰ ਬਾਜੂ ਤੇ ਨਹੀਂ ਲਿਆਉਣਾ ਚਾਹੁੰਦੇ ਤਾਂ ਬਾਜੂ ਤੇ ਸਿਰਫ ਪਿੰਕ ਕਲਰ ਦਾ ਕੋਈ ਡਿਜ਼ਾਈਨਿੰਗ ਕਰਾ ਲਿਓ, ਸੂਟ ਦੀ ਲੁੱਕ ਹੋਰ ਵਧੀਆ ਬਣ ਜਾਣੀ। ਇਹ ਤੁਸੀਂ ਪੈਂਟ ਪਲਾਜੋ ਤੇ ਕਰਾ ਲਓ, ਚਾਹੇ ਸਲਵਾਰ ਦੀਆਂ ਮੂਰੀਆਂ ਤੇ ਕਰਾ ਲਓ, ਤੁਹਾਡਾ ਬਹੁਤ ਹੀ ਪਿਆਰਾ ਬਲੈਕ ਸੂਟ ਬਣ ਕੇ ਰੈਡੀ ਹੋਊਗਾ ਜੀ। ਇਹਦੇ ਨਾਲ ਜੀ ਅਸੀਂ ਪਿੰਕ ਕਲਰ ਦਾ ਦੁਪੱਟਾ ਰੱਖਿਆ, ਕਿਉਂਕਿ ਬਲੈਕ ਬਹੁਤ, ਜਿਵੇਂ ਤੁਸੀਂ ਅੱਜ ਹੁਣ ਪਾਉਂਗੇ ਕਿਸੇ ਪ੍ਰੋਗਰਾਮ ਤੇ ਤਾਂ ਬਲੈਕ ਨਾਲ ਥੋੜਾ ਹੋਰ ਬਣ ਜਾਣਾ ਇਹਨੇ। ਅਸੀਂ ਰੱਖਿਆ ਇਹਦੇ ਨਾਲ ਪਿੰਕ ਕਲਰ ਦਾ ਦੁਪੱਟਾ ਵੀ, ਕਿਸੇ ਵੀ ਭੈਣ ਨੇ ਲੈਣਾ ਹੋਵੇ ਤਾਂ ਪਿੰਕ ਕਲਰ ਦਾ ਦੁਪੱਟਾ ਹੈ ਜੀ ਨਾਲ, ਕਿਉਂਕਿ ਮੌਸਮ ਵੀ ਦੇਖਣੀ ਪੈਂਦੀ ਹੈ ਜੀ। ਸਾਰਾ ਕੁਝ ਦੇਖ ਕੇ ਅਸੀਂ ਸੂਟ ਤਿਆਰ ਕਰਾਉਂਦੇ ਹਾਂ ਕਿ ਸੂਟ ਕੋਈ ਰਹੇ ਨਾ, ਸਾਰੇ ਸੂਟ ਸੇਲ ਹੋ ਜਾਣ ਜੀ। ਆਹ ਦੇਖੋ ਜੀ, ਦੁਪੱਟੇ ਤੇ ਕੱਟ ਵਰਕ ਦਾ ਵਰਕ ਹੋਇਆ ਹੋਇਆ ਜੀ, ਬਲੈਕ ਧਾਗੇ ਨਾਲ ਵਰਕ ਕਰਿਆ ਹੋਇਆ। ਸਾਰੇ ਦੁਪੱਟੇ ਤੇ ਕੱਟ ਵਰਕ ਮਿਲੂਗਾ, ਪਿਓਰ ਦਾ ਦੁਪੱਟਾ ਮਿਲੂਗਾ ਜੀ। ਪੂਰਾ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੇਖੋ, ਪੂਰਾ ਢਾਈ ਮੀਟਰ ਦਾ ਦੁਪੱਟਾ, ਪੂਰਾ ਪੰਜ ਮੀਟਰ ਕੱਪੜਾ, ਢਾਈ ਮੀਟਰ ਦਾ ਦੁਪੱਟਾ। ਰੇਟ ਹੈਗਾ ਜੀ ਚੌਦਾਂ ਸੌ ਰੁਪਇਆ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਲੈ ਸਕਦੀ ਆ। ਉਸ ਤੋਂ ਬਾਅਦ ਜੀ ਹੈਗਾ ਬਹੁਤ ਹੀ ਪਿਆਰਾ ਜਿਹਾ ਕਲਰ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਹੈ ਇਹ। ਦੇਖੋ, ਬਹੁਤ ਹੀ ਪਿਆਰਾ ਵਰਕ ਹੋਇਆ ਵਾ। ਤੁਸੀਂ ਨਾ ਮਤਲਬ ਜੇ ਤੁਸੀਂ ਕਿਸੇ ਵਧੀਆ ਟੇਲਰ ਤੇ ਜਾਓਗੇ ਨਾ, ਇਹ ਸੂਟ ਨੂੰ ਹੋਰ ਵੀ ਉਹਨੇ ਚਾਰ ਚੰਦ ਲਾ ਦੇਣੇ। ਦੇਖੋ ਜੀ, ਇਹ ਮੇਰੀਆਂ ਭੈਣਾਂ ਕਿਸੇ ਦਾ ਨਾ ਮਤਲਬ ਚਾਹੇ ਚੌਵੀ ਇੰਚ ਘੇਰਾ ਉਹਦੇ ਲਈ ਵੀ ਬਿਲਕੁਲ ਸੈੱਟ ਆਊਗਾ, ਕਿਉਂਕਿ ਐਦਾਂ ਵਰਕ ਕਰਾਇਆ ਹੋਇਆ। ਕਈਆਂ ਦੇ ਘੇਰੇ ਮਤਲਬ ਕਢਾਈ ਦੀ ਵਰਕ ਘੱਟ ਹੁੰਦਾ, ਇਹ ਵਰਕ ਅਸੀਂ ਐਦਾਂ ਕਰਵਾਤਾ ਜੀ, ਜਿਵੇਂ ਕਿਸੇ ਦਾ ਚੌਵੀ ਇੰਚ ਘੇਰਾ ਏ ਤਾਂ ਇੱਥੇ ਆ ਜਾਣਾ ਜੀ। ਦੇਖੋ, ਤੇਈ ਚੌਵੀ ਵੀ ਘੇਰਾ ਆਰਾਮ ਨਾਲ ਬਣ ਜਾਣਾ। ਪਰ ਜੇ ਮੇਰੇ ਕਿਸੇ ਛੋਟੀ ਬੱਚੀ ਨੇ ਲੈਣਾ, ਜਿਵੇਂ ਕੁੜੀਆਂ ਅੱਜ ਕੱਲ੍ਹ ਕਾਲਜ ਜਾਂਦੀਆਂ, ਉਹਦੇ ਲਈ ਵੀ ਇਹ ਸੂਟ ਬਹੁਤ ਜ਼ਿਆਦਾ ਬੈਸਟ ਹੈ। ਕੋਈ ਜੋਬ ਕਰਦੀ ਹੈ, ਟੀਚਰ ਹੈ, ਕੁਛ ਵੀ ਹੈ, ਕਿਉਂਕਿ ਉਹਦੇ ਘੇਰੇ ਦੇ ਹਿਸਾਬ ਨਾਲ ਵੀ ਅਸੀਂ ਰੱਖਿਆ, ਘੇਰੇ ਦਾ ਧਿਆਨ ਵੀ ਰੱਖਿਆ। ਦੇਖੋ ਜੀ, ਜਿਹਦਾ ਵੀਹ ਇੰਚ ਘੇਰਾ ਜਾਂ ਸਾਢੇ ਵੀਹ ਇੰਚ ਘੇਰਾ, ਉਹ ਇੱਦਾਂ ਫੋਲਡ ਕਰਕੇ ਸੂਟ ਨੂੰ ਬਣਾ ਸਕਦਾ ਜੀ। ਬਹੁਤ ਹੀ ਪਿਆਰਾ ਕਲਰ ਹੈ ਜੀ। ਕਲਰ ਮੈਨੂੰ ਸ਼ੋਰ ਹੈ ਕਿ ਫੋਨ 'ਚ ਬਿਲਕੁਲ ਸਹੀ ਆਉਂਦਾ ਹੋਊਗਾ। ਦੇਖੋ ਜੀ, ਬਹੁਤ ਕਲਰ ਐਨ ਬਿਲਕੁਲ ਕਲਰ ਕੰਟਰਾਸਟਿੰਗ, ਬਹੁਤ ਭੜਕਵੇਂ ਨਹੀਂ ਪਾਏ ਵੇ, ਬਿਲਕੁਲ ਮਿੱਠੇ ਮਿੱਠੇ ਕਲਰ ਪਾਏ ਵੇ ਆ ਜੀ। ਪੂਰਾ ਪੰਜ ਮੀਟਰ ਤੁਹਾਨੂੰ ਕੱਪੜਾ ਮਿਲੂਗਾ ਜੀ। ਇਹ ਇਹਦਾ ਹੋ ਗਿਆ ਬਾਜੂ ਦਾ ਵਰਕ। ਦੇਖੋ, ਕਿਉਂਕਿ ਇਹ ਕਰਾਉਣ ਦਾ ਫਾਇਦਾ ਪਤਾ ਕੀ ਹੁੰਦਾ, ਜਿਹੜਾ ਅਸੀਂ ਆਪ ਖੁਦ ਵਰਕ ਕਰਾਉਂਦੇ ਆ ਜੀ, ਇਹਦੇ ਵਿੱਚ ਦੇਖੋ ਇਹਨਾਂ ਨੇ ਕੀ ਕਰਿਆ ਹੋਇਆ ਜੀ। ਇਹ ਉਹਨਾਂ ਨੇ ਅਸੀਂ ਕਰਵਾਇਆ ਜੀ। ਇਹ ਹੋ ਗਿਆ ਬਾਜੂ ਦਾ ਵਰਕ ਜੇ, ਇਹ ਵਾਲਾ ਬਾਜੂ ਦਾ ਵਰਕ। ਇਹ ਜਿਵੇਂ ਅੱਜ ਕੱਲ੍ਹ ਕੱਟ ਵਰਕ ਚੱਲਿਆ ਹੋਇਆ ਜੀ, ਇਹ ਬੈਕ ਪੱਲੇ ਤੇ ਵੀ ਤੁਸੀਂ ਕੱਟ ਵਰਕ ਲਿਆ ਸਕਦੇ ਹੋ। ਇਹ ਬੈਕ ਪੱਲੇ ਤੇ ਕੱਟ ਵਰਕ ਆਊਗਾ ਜੀ ਪੂਰਾ।
ਚਾਹੇ ਜੀ ਇਹ ਤੁਸੀਂ ਬੈਕ ਪੱਲੇ ਤੇ, ਇਹ ਕਟਾਮ ਬੈਕ ਪੱਲੇ ਤੇ ਆਉਣੇ ਆ ਜੀ, ਠੀਕ ਹੈ। ਇਹ ਬਾਜੂ ਤੇ ਹੋ ਗਿਆ ਡਿਜ਼ਾਈਨ, ਇਹ ਬੈਕ ਪੱਲੇ ਤੇ ਜੀ ਕੱਟ ਵਰਕ ਆ ਗਿਆ, ਠੀਕ ਹੈ ਜੀ। ਜੇ ਤੁਸੀਂ ਬੈਕ ਪੱਲੇ ਤੇ ਨਹੀਂ ਲਿਆਉਣਾ ਚਾਹੁੰਦੇ ਤਾਂ ਇਹ ਤੁਸੀਂ ਸਲਵਾਰ ਦੇ ਪੌਂਚਿਆਂ ਥੱਲੇ ਲਿਆ ਸਕਦੇ ਆ, ਉਹਨੂੰ ਬਾਜੂ ਤੇ ਕਰ ਲਓ ਤੇ ਇਹ ਸਲਵਾਰ ਦੇ ਪੱਲਿਆਂ ਤੇ ਕਰ ਲਓ। ਆਪ ਸੂਟ ਤਿਆਰ ਕਰਨ ਦਾ ਇਹੀ ਫਾਇਦਾ ਹੈ ਜੀ ਕਿ ਅਸੀਂ ਇਹਨੂੰ ਨਿਊ ਲੁੱਕ ਦੇ ਸਕਦੇ ਹਾਂ ਜੀ। ਬਾਕੀ ਤੁਸੀਂ ਇਹਨੂੰ ਮਹਿਰੂਨ ਕਲਰ ਦੀ ਪਾਈਪਿੰਗ ਲਗਾ ਲਓ, ਪਿੰਕ ਕਲਰ ਦੀ ਲਗਾ ਲਓ, ਇਹ ਸੂਟ ਦੀ ਬਹੁਤ ਹੀ ਗ੍ਰੇਸ ਬਣ ਕੇ ਆਊਗੀ ਜੀ, ਕਿਉਂਕਿ ਇਹਨਾਂ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਇਹ ਤੁਹਾਡੀ ਬਹੁਤ ਜ਼ਿਆਦਾ ਬਚਤ ਹੈ, ਕਿਉਂਕਿ ਜਦ ਆਪਾਂ ਲਾਈਨਿੰਗ ਵਾਲਾ ਸੂਟ ਸਿਲਾਉਂਦੇ ਆ ਤਾਂ ਲਾਈਨਿੰਗ ਵੀ, ਸਿਲਾਈ ਵੀ ਵੱਧ ਜਾਂਦੀ ਆ ਤੇ ਤਿੰਨ ਸੌ ਦੀ ਲਾਈਨਿੰਗ ਵੀ ਅਲੱਗ ਲੱਗਦੀ ਆ। ਜੇ ਆਪਾਂ ਨਾਰਮਲ ਲਵਾਉਂਦੇ ਆ, ਤਿੰਨ ਸੌ ਦੀ ਲਾਈਨਿੰਗ ਜ਼ਿਆਦਾ ਲੱਗ ਜਾਂਦੀ ਆ, ਠੀਕ ਹੈ। ਮੇਰੀਆਂ ਭੈਣਾਂ ਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਆ। ਇਹਦੇ ਨਾਲ ਜੀ ਅਸੀਂ ਮਹਿਰੂਨ ਕਲਰ ਦਾ ਦੁਪੱਟਾ ਰੱਖਿਆ ਹੋਇਆ, ਮੈਚਿੰਗ ਕੰਟਰਾਸਟਿੰਗ। ਇਹ ਮਹਿਰੂਨ ਕਲਰ ਦਾ ਕਿਉਂ ਰੱਖਿਆ ਹੈ ਜੀ? ਕਿਉਂਕਿ ਜਿਵੇਂ ਇਹ ਥੋੜੇ ਫੰਕਸ਼ਨ ਤੇ ਵੀ ਆਪਾਂ ਸੂਟ ਵੇਅਰ ਕਰ ਸਕਦੇ ਹਾਂ। ਦੇਖੋ ਜੀ, ਮਹਿਰੂਨ ਕਲਰ ਦਾ ਦੁਪੱਟਾ ਬਹੁਤ ਸੋਹਣਾ ਗਾਜਰੀ ਜਿਹਾ ਮਹਿਰੂਨ ਹੈ, ਕਾਲਸ ਪਰ ਮਹਿਰੂਨ ਨਹੀਂ ਹੈਗਾ ਇਹ, ਬਹੁਤ ਹੀ ਸੋਹਣਾ ਗਾਜਰੀ ਜਿਹਾ ਮਹਿਰੂਨ। ਦੁਪੱਟੇ ਦੇ ਚਾਰੇ ਪਾਸੇ ਕੱਟ ਵਰਕ ਕਰਿਆ ਵਾ ਮਿਲੂਗਾ ਤੁਹਾਨੂੰ ਜੀ। ਦੇਖੋ, ਜਾਂ ਤੁਸੀਂ ਨਾਰਮਲ ਕੱਲੀ ਸ਼ਰਟ ਤੇ ਕੱਟ ਵਰਕ ਕਰਾਉਣ ਜਾਂਦੇ ਆ ਨਾ, ਪੰਜ ਸੌ, ਛੇ ਸੌ, ਸੱਤ ਸੌ ਤੱਕ ਤੁਹਾਡਾ ਕੱਲਾ ਸ਼ਰਟ ਤੇ ਕੱਟ ਵਰਕ ਕਰਦੇ ਆ। ਇਹ ਤੁਹਾਨੂੰ ਦੁਪੱਟਾ ਵੀ ਚਾਰੇ ਪਾਸੇ ਤੇ ਕੱਟ ਵਰਕ ਦਾ ਮਿਲੂਗਾ। ਦੇਖੋ ਜੀ, ਚਾਰੇ ਪਾਸੇ ਤੇ ਦੁਪੱਟੇ ਨੂੰ ਕੱਟ ਵਰਕ ਕਰਿਆ ਹੋਇਆ, ਫਿਰ ਸੂਟ ਦਾ ਵਰਕ ਹੋਇਆ ਵਾ ਜੀ, ਫਿਰ ਇਹ ਕਢਾਈ ਹੋਈ ਵੀ ਆ। ਇਹ ਸੂਟ ਦਾ ਪ੍ਰਾਈਸ ਵੀ ਤੁਹਾਨੂੰ ਮਿਲੂਗਾ ਚੌਦਾਂ ਸੌ ਰੁਪਿਆ। ਚੌਦਾਂ ਸੌ ਦੇ ਵਿੱਚ ਤੁਹਾਨੂੰ ਇੰਨਾ ਵਧੀਆ ਸੂਟ ਰੈਡੀ ਕਰਕੇ ਦਿੱਤਾ ਹੈ, ਕਿਉਂਕਿ ਮੇਰੀਆਂ ਭੈਣਾਂ ਕਹਿੰਦੇ ਨੇ ਕਿ ਇੰਨੇ ਕੋਸਟ ਅਸੀਂ ਵੀ ਇੰਨੇ ਪੈਸੇ ਨਹੀਂ ਲਾ ਸਕਦੇ। ਅਸੀਂ ਬਹੁਤ ਮਤਲਬ ਧਿਆਨ ਵਿੱਚ ਇਸ ਗੱਲ ਨੂੰ ਰੱਖਦੇ ਹੋਏ ਇੰਨਾ ਸੋਹਣਾ ਸੂਟ ਤੁਹਾਡੇ ਲਈ ਰੈਡੀ ਕਰਿਆ। ਮੇਰੀਆਂ ਭੈਣਾਂ ਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਕਿਸੇ ਨੂੰ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਆ। ਇਹਨਾਂ ਸਾਰੇ ਸੂਟਾਂ ਦਾ ਜਿਹੜੇ ਮੈਂ ਤੁਹਾਨੂੰ ਹੁਣ ਤੱਕ ਦਿਖਾਏ ਆ ਜੀ, ਇਹਨਾਂ ਦਾ ਪ੍ਰਾਈਸ ਹੈਗਾ ਚੌਦਾਂ ਸੌ ਰੁਪਈਆ ਜੀ। ਹੋਰ ਮੇਰੀ ਮੈਂ ਜੇ ਤੁਸੀਂ ਇਹ ਸੂਟ ਸਿਲਾਈ ਵੀ ਕਰਾਉਣਾ ਚਾਹੁੰਦੇ ਆ ਤਾਂ ਸਾਡੀ ਬੁਟੀਕ ਤੇ ਅਸੀਂ ਤੁਹਾਨੂੰ ਸੂਟ ਸਿਲਾਈ ਕਰਕੇ ਭੇਜ ਸਕਦੇ ਹਾਂ। ਤੁਸੀਂ ਮੈਨੂੰ ਆਪਣਾ ਨਾਪ ਸੈਂਡ ਕਰ ਦਿਓ ਜੀ। ਸੂਟ ਦਾ ਪ੍ਰਾਈਸ ਹੁੰਦਾ ਜੀ ਹੈਗਾ ਚੌਦਾਂ ਸੌ ਰੁਪਈਆ। ਸਿੰਪਲ ਸੂਟ ਦੀ ਸਿਲਾਈ ਹੈਗੀ ਹੈ ਸਾਡੀ ਜੀ ਸਿਰਫ ਢਾਈ ਸੌ ਰੁਪਈਆ, ਉਹ ਵੀ ਵੀਡੀਓ ਵਾਲੀਆਂ ਭੈਣਾਂ ਲਈ ਜਿਹੜੀਆਂ ਮੇਰੀਆਂ ਵੀਡੀਓ ਦੇਖਦੀਆਂ ਏ ਹਨਾ, ਜਿਹੜੀਆਂ ਸਾਤੋਂ ਸੂਟ ਸਿਲਾਉਣਗੀਆਂ ਜੀ। ਢਾਈ ਸੌ ਰੁਪਈਆ ਸਿਲਾਈ ਹੋਊਗੀ ਜੀ। ਪੈਂਟ ਪਲਾਜੋ ਦੀ ਸਿਲਾਈ ਜ਼ਿਆਦਾ ਹੈ ਜੀ, ਫੁੱਲ ਲਾਈਨਿੰਗ ਵਾਲੇ ਸੂਟ ਦੀ ਸਿਲਾਈ ਸਾਡੀ ਹੈਗੀ ਆ ਪੰਜ ਸੌ ਰੁਪਈਆ ਜੀ। ਬਾਕੀ ਜੋ ਤੁਸੀਂ ਡਿਜ਼ਾਈਨ ਕਰਾਉਂਦੇ ਆ ਉਹਦੇ ਅਲੱਗ ਤੋਂ ਪੈਸੇ ਹੁੰਦੇ ਆ ਜੀ। ਕਿਸੇ ਮੇਰੀ ਭੈਣ ਨੇ ਸੂਟ ਮੰਗਵਾਉਣਾ, ਵਿੱਚ ਸਿਲਾਈ ਕਰਾਉਣਾ ਤਾਂ ਸਾਡੇ ਤੋਂ ਕਰਵਾ ਸਕਦਾ ਜੀ। ਤੁਸੀਂ ਇੱਕ ਵਾਰ ਕਰਵਾ ਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗ ਜਾਣਾ ਸਾਡਾ ਕੰਮ ਜੀ ਵੀ ਕਿੱਦਾਂ ਦਾ ਹੈ। ਕੋਈ ਐਦਾਂ ਨਹੀਂ ਵੀ ਜੇ ਅਸੀਂ ਸਿਲਾਈ ਘੱਟ ਰੱਖੀ ਵੀ ਆ ਤਾਂ ਤੁਹਾਡਾ ਸੂਟ ਨਹੀਂ। ਤੁਸੀਂ ਇੱਕ ਵਾਰ ਜ਼ਰੂਰ ਸਿਲਾਈ ਕਰਾ ਕੇ ਦੇਖਿਓ। ਹੋਰ ਮੇਰੀਆਂ ਭੈਣਾਂ ਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਮੈਨੂੰ ਜ਼ਰੂਰ ਦੱਸਿਓ ਜੀ। ਅਸੀਂ ਹਮੇਸ਼ਾ ਹਮੇਸ਼ਾ ਤੁਹਾਡੀ ਚੋਇਸ ਦਾ ਧਿਆਨ ਰੱਖ ਕੇ ਹੀ ਸੂਟ ਲਿਆਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।